ਜਿਹਦੀ ਆਪਾਂ ਚੁਗਲੀ ਕਰਾਂਗੇ ਤੇ ਉਹਦੀ ਤਾਂ ਮੈਲ ਧੁੱਪ ਜਾਏਗੀ, ਉਹਦੇ ਤਾਂ ਦੁੱਖ ਕੱਟੇ ਜਾਣਗੇ। ਜਿਵੇਂ ਇੱਕ ਰਾਜਾ ਸੀ ਤੇ ਰਾਜੇ ਦੇ ਜੋਸ਼ੀ ਨੇ ਦੱਸਿਆ ਕਿ ਤੁਸੀਂ ਰਾਜਾ ਜੀ ਆਪਣੀ ਨਿੰਦਿਆ ਕਰਾਓ ਤੇ ਫਿਰ ਤੁਹਾਡਾ ਭਲਾ ਹੋਵੇਗਾ। ਤੇ ਉਸਨੇ ਕਿਹਾ ਵੀ ਕੀ ਕਰੀਏ ਜੋਸ਼ੀ ਨੂੰ ਆਪਾਂ? ਉਹਨਾਂ ਨੇ ਕਿਹਾ, ਰਾਜਾ ਜੀ, ਤੁਹਾਡੇ ਘਰੇ ਸਾਈਕਲ ਹੈਗਾ ਹੈ? ਕਹਿੰਦਾ, ਹੈਗਾ ਹੈ। ਸਾਈਕਲ 'ਤੇ ਆਪਣੀ ਬੇਟੀ ਨੂੰ ਮਗਰ ਬਿਠਾ ਲਓ ਤੇ ਤੁਸੀਂ ਸਾਰੇ ਸ਼ਹਿਰ ਦਾ ਜਾਂ ਪਿੰਡ ਦਾ ਗੇੜਾ ਕੱਢ ਦਿਓ, ਤੇ ਤੁਹਾਡੀ ਜਦੋਂ ਦੁਨੀਆ ਨਿੰਦਿਆ ਚੁਗਲੀ ਕਰੇਗਾ ਤੇ ਤੁਹਾਡੇ ਜਿੰਨੇ ਪਾਪ ਨੇ ਪਿਛਲੇ ਕਰਮਾਂ ਦੇ, ਅੱਜ ਦੇ ਪਾਪ ਨੇ, ਤੁਹਾਡੇ ਸਾਰੇ ਪਾਪ ਖਤਮ ਹੋ ਜਾਂਦੇ। ਚੁਗਲੀ ਦਾ ਹਿਸਾਬ ਇਹ ਹੁੰਦਾ ਹੈ, ਜਦੋਂ ਆਪਾਂ ਕਿਸੇ ਦੀ ਚੁਗਲੀ ਕਰਦੇ ਹਾਂ, ਨਿੰਦਿਆ ਕਰਦੇ ਹਾਂ, ਅਗਲੇ 'ਤੇ ਝੂਠੇ ਕਹਿੰਦੇ ਹਾਂ ਝੂਠਾ ਹੈ ਜਾਂ ਕੁਛ ਵੀ ਗੱਲ ਕਰਕੇ ਆਪਾਂ ਮੁੱਕਰ ਜਾਂਦੇ ਹਾਂ, ਉਹਦਾ ਰਿਜ਼ਲਟ ਇਹ ਮਿਲਦਾ ਕਿ ਪਾਪ ਆਪਣੇ ਸਿਰ 'ਤੇ ਚੜ੍ਹਦੇ ਨੇ, ਨਾ ਕਿ ਜਿਹੜਾ ਇੱਕ ਸੇਵਾ ਕਰਦਾ ਹੈ, ਪੂਜਾ ਕਰਦਾ ਜਾਂ ਆਪਾਂ ਕੋਈ ਸਿਆਣਾ ਘਰ ਵਿੱਚ ਬਜ਼ੁਰਗ ਹੈ, ਆਪਾਂ ਉਹਦੇ 'ਤੇ ਝੂਠੇ ਇਲਜ਼ਾਮ ਲਾਣੇ ਆ ਤੇ ਉਹ ਆਪਣੇ ਸਿਰ ਭਾਰ ਹੁੰਦਾ ਹੈ, ਆਪਣੇ 'ਤੇ ਭਾਰ ਪੈਂਦਾ ਹੈ। ਕਿ ਤੁਸੀਂ ਚੁਗਲੀ ਨਿੰਦਿਆ ਕਰਨਾ ਬੰਦ ਕਰ ਦਿਓ ਤੇ ਤੁਹਾਡੇ ਆਪਣੇ ਆਪ ਹੀ ਦੁੱਖ ਕੱਟੇ ਜਾਂਦੇ ਆ। ਹਾਂਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਨਵੀਂ ਵੀਡੀਓ ਲੈ ਕੇ ਆਵਾਂਗੇ ਜੀ ਅਗਲੀ ਵਾਰ ਤੇ ਤੇ ਨਵੀਆਂ ਗੱਲਾਂ ਲੈ ਕੇ ਆਵਾਂਗੇ ਜੀ। ਧੰਨਵਾਦ ਜੀ।